ਜੀ ਰੁੱਖ ਦੇ ਥੱਲੇ ਮਿੱਠੀ ਆਵਾਜ਼ ਸੁਣਾਈ ਦਿੱਤੀ, ਕੋਈ ਅਲਾਪ ਲੈ ਕੇ ਗਾ ਰਿਹਾ ਹੈ। ਮਹਾਰਾਜ ਉੱਠ ਕੇ ਬੈਠ ਗਏ। ਜਿਸ ਪਾਸਿਓਂ ਆਵਾਜ਼ ਆ ਰਹੀ ਸੀ, ਗੁਰੂ ਨਾਨਕ ਸਾਹਿਬ ਉਸ ਪਾਸੇ ਨੂੰ ਜਦੋਂ ਤੁਰ ਪਏ ਤੇ ਕੀ ਦੇਖਿਆ ਕਿ ਭਾਈ ਮਰਦਾਨਾ ਜੀ ਰੁੱਖ ਦੇ ਥੱਲੇ ਬੈਠੇ ਕੁਝ ਰਬਾਬ ਕਹਿੰਦੇ ਆ, ਮੈਂ ਕਿਹਾ ਕੁਝ ਰਬਾਬ ਕਹਿੰਦੇ, ਸਿਰਫ ਕੋਈ ਗਾ ਰਹੇ ਸਨ, ਉਹ ਸੁਰ ਚ ਅਲਾਪ ਲੈ ਕੇ ਕੁਝ ਗਾ ਰਹੇ ਨੇ। ਤੇ ਗੁਰੂ ਨਾਨਕ ਸਾਹਿਬ ਕੋਲ ਚਲੇ ਗਏ। ਮਹਾਰਾਜ ਉਸੇ ਸ਼ਬਦ ਕਹਿੰਦੇ ਆ, ਕਹਿੰਦੇ ਨੇ ਵੇ ਮਰਦਾਨਿਆਂ, ਉੱਥੇ ਸ਼ਬਦ ਕਹਿੰਦੇ ਆ ਵੇ ਮਰਦਾਨਿਆਂ, ਤੇ ਆਖਰ ਉਹਨਾਂ ਦੇ ਜਜਮਾਨ ਨੇ ਹਜ਼ੂਰ ਤੂੰ ਬੜੀ ਸੋਹਣੀ ਰਬਾਬ ਵਜਾਨਾ ਹੈ। ਇਹਦਾ ਮਤਲਬ ਰਬਾਬ ਉਹਦੇ ਕੋਲ ਪਹਿਲਾ ਸਾਜ਼ ਹੋਵੇਗਾ। ਉਂਝ ਵੈਸੇ ਮਹਾਰਾਜ ਨੇ ਇੱਕ ਆਪ ਨਮੂਨਾ ਦੇ ਕੇ ਸਾਜ਼ ਬਣਵਾਇਆ ਸੀ, ਉਹ ਮੈਂ ਅੱਗੇ ਅਰਜ਼ ਕਰਦਾ। ਤੈਨੂੰ ਰਬਾਬ ਬੜੀ ਸੋਹਣੀ ਵਜਾਨਾ ਹੈ, ਤੈਨੂੰ ਰਾਗ ਦੀ ਸੋਝੀ ਹੈ। ਪਹਿਲੀ ਮੁਲਾਕਾਤ 'ਚ ਕਿਹਾ ਤੈਨੂੰ ਰਾਗ ਦੀ ਸੋਝੀ ਏ, ਜੇ ਮੇਰੇ ਨਾਲ ਚੱਲੇ। ਸੁਣੋ, ਤੈਨੂੰ ਰਾਗ ਦੀ ਸੋਝੀ ਹੈ, ਜੇ ਮੇਰੇ ਨਾਲ ਚੱਲੇ, ਰਾਗ ਵਿੱਚ ਮਿਲਾ ਕੇ ਸ਼ਬਦ ਗਾ, ਮੈਂ ਸ਼ਬਦ ਬੋਲਾਂਗਾ, ਤੂੰ ਮੇਰੇ ਨਾਲ ਗਾਈ। ਜੇ ਰਾਗ ਵਿੱਚ ਮਿਲਾ ਕੇ ਸ਼ਬਦ ਨੂੰ ਗਾਏਗਾ ਮਰਦਾਨਿਆਂ, ਤੇਰਾ ਲੋਕ ਤੇ ਪਰਲੋਕ ਭਲਾ ਹੋਵੇਗਾ। ਇਹ ਪਹਿਲੇ ਸ਼ਬਦ ਨੇ, ਤੇਰਾ ਲੋਕ ਪਰਲੋਕ ਭਲਾ ਹੋਵੇਗਾ। ਭਾਈ ਮਰਦਾਨਾ ਜੀ ਨੇ ਸ਼ਬਦ ਸੁਣ ਲਏ, ਹਜ਼ੂਰ ਵੱਲ ਵੇਖਿਆ ਉਹਨੇ ਤੇ ਅਗਲੇ ਸ਼ਬਦ ਉਹਨੇ ਕਿ ਕਹਿੰਦਾ ਜਜਮਾਨ, ਕਿਉਂਕਿ ਉਹਨੇ ਜਜਮਾਨ ਹੀ ਕਹਿਣਾ ਸੀ ਕਿ ਜਜਮਾਨ ਅਸੀਂ ਗਾਨੇ ਖਾਂ ਅਮੀਰਾਂ ਦੇ ਘਰ ਵਿੱਚ, ਕਿਸੇ ਦੇ ਘਰ ਪੁੱਤਰ ਦਾ ਜਨਮ ਹੁੰਦਾ, ਵਿਆਹ ਹੁੰਦੀ ਏ, ਖੁਸ਼ੀ ਹੁੰਦੀ ਏ, ਅਸੀਂ ਜਾ ਕੇ ਗਾਨੇ ਹਾਂ ਤੇ ਜੋ ਕੁਝ ਗਾਣ ਦੇ ਬਦਲੇ ਸਾਨੂੰ ਮਿਲਦਾ ਅਸੀਂ ਉਹਦੇ ਬਦਲੇ ਆਪਣੇ ਬੱਚਿਆਂ ਦਾ ਪੇਟ ਭਰਨੇ ਆ, ਆਪਣਾ ਪਰਿਵਾਰ ਪਾਲਨੇ ਆ। ਤੇਰਾ ਤਾਂ ਪਤਾ ਕੋਈ ਨਹੀਂ, ਤੁਸੀਂ ਤੇ ਇੱਕ ਜਗ੍ਹਾ ਟਿਕੋ ਨਾ, ਤੇ ਤੇਰੇ ਨਾਲ ਤੁਰ ਪਿਆ ਤਾਂ ਮੇਰਾ ਕੀ ਬਣੇਗਾ? ਉੱਥੇ ਮਹਾਰਾਜ ਦੇ ਸ਼ਬਦ ਸੁਣਨ ਵਾਲੇ ਨੇ ਹੱਸ ਕੇ ਕਹਿੰਦੇ ਨੇ ਵੇ ਦਾਨਿਆ ਤੂੰ ਦੀਵਾਨਾ ਹੈ। ਵੇਖੋ ਕਿੱਡੇ ਪਿਆਰੇ ਸ਼ਬਦ। ਮੈਂ ਬੇਨਤੀ ਕਰਾਂਗਾ ਜਦੋਂ ਜਿਉਂ-ਜਿਉਂ ਜਨਮ ਸਾਖੀਆਂ ਸ਼ਬਦ ਪੜ੍ਹਨੇ ਆ, ਮੈਂ ਕਿ ਸਵੇਰੇ ਕਿਹਾ ਭਾਈ ਮਰਦਾਨੇ ਵਰਗਾ ਰਬਾਬੀ ਕੋਈ ਨਹੀਂ। ਪਹਿਲਾ ਰਬਾਬੀ ਹੋ, ਪਹਿਲਾ ਮਿੱਤਰ ਹੋ, ਪਹਿਲਾ ਯਾਰ ਹੋ, ਪਹਿਲਾ ਸਖਾ ਹੋ। ਸੱਚ ਇਹ ਵੇ ਕਈ ਵਾਰੀ ਲੋੜ ਪੈਂਦੀ ਹੈ ਤੇ ਗੁੱਸੇ ਵਿੱਚ ਵੀ ਬੋਲ ਪੈਂਦਾ ਹੈ। ਉਹ ਸਾਰੇ ਸ਼ਬਦ ਪਿਆਰ 'ਚ ਭਿੱਜੇ ਨੇ। ਮਹਾਰਾਜ ਕਹਿੰਦੇ ਨੇ ਵੇ ਦਾਨਿਆ ਤੂੰ ਦੀਵਾਨਾ ਹੈ। ਉਹ ਅੱਗੋਂ ਕਹਿੰਦਾ ਮੈਂ ਦਾਨਾ ਤਾਂ ਕੀ, ਮੈਂ ਰੋਟੀ ਢਿੱਡ ਦੀ ਖਾਤਰ ਸੀ ਗਾਉਂਦੇ ਆ। ਮਹਾਰਾਜ ਨੇ ਵੱਧ ਚਾਹ ਕੇ ਕਿਹਾ ਵੇ ਮਰਦਾਨਿਆ, ਅੱਜ ਤੱਕ ਸਿਰਫ ਅਮੀਰਾਂ ਦੇ ਘਰਾਂ ਵਿੱਚ ਰੋਟੀ ਲਈ ਹੀ ਗਾਇਆ ਹੈ, ਭੁੱਖ ਨਹੀਂ ਮਰੀ। ਆ ਮੇਰੇ ਨਾਲ ਤੁਰ, ਤੂੰ ਰੱਬ ਲਈ ਗਾ ਕੇ ਦੇਖੀ, ਤੈਨੂੰ ਕਿਸੇ ਚੀਜ਼ ਦੀ ਕਮੀ ਹੀ ਨਹੀਂ ਰਹਿਣੀ। ਆ ਪ੍ਰਮਾਤਮਾ ਲਈ ਗਾਈਏ, ਰੱਬ ਲਈ ਗਾਈਏ, ਉਹਦੇ ਗੀਤ ਦੇ ਗੀਤ ਗਾਈਏ।
ਹੁਣ ਅਗਲੀ ਇੱਕ ਹੋਰ ਬੇਨਤੀ ਸੁਣਿਓ। ਅਗਲੀ ਗੱਲ ਭਾਈ ਮਰਦਾਨਾ ਜੀ ਫਿਰ ਕਹਿੰਦੇ ਆ, ਇਹ ਪਹਿਲਾ ਮਿਲਾਪ ਮੈਂ ਕਹਿ ਰਿਹਾ, ਅੱਗੇ ਮੈਂ ਯਤਨ ਕਰਨਾ ਕਿਉਂਕਿ ਚੁਰੰਜਾ ਸਾਲ ਥੋੜੇ ਨਹੀਂ ਹੁੰਦੇ। ਇਹ ਚੌਦਾਂ ਸੌ ਅੱਸੀ ਦੀ ਘਟਨਾ ਹੈ ਜਿਹੜੀ ਮੈਂ ਕਹਿ ਰਿਹਾ। ਚੌਦਾਂ ਸੌ ਅੱਸੀ ਤੋਂ ਲੈ ਕੇ ਸੰਨ ਪੰਦਰਾਂ ਸੌ ਚੌਂਤੀ ਤੱਕ ਚੁਰੰਜਾ ਸਾਲ ਭਾਈ ਮਰਦਾਨੇ ਨੇ ਗੁਰੂ ਨਾਨਕ ਸਾਹਿਬ ਨਾਲ ਰਬਾਬ ਵਜਾਈ। ਤਕਰੀਬਨ ਚੌਂਤੀ ਸਾਲ ਬਾਬਾ ਜੀ ਦੇ ਨਾਲ ਬਾਲ ਉਤਰਦਾ ਰਿਹਾ। ਚੌਂਤੀ ਸਾਲ ਥੋੜੇ ਨਹੀਂ ਹੁੰਦੇ ਬੱਚੇ ਛੱਡ ਕੇ ਚੱਲ ਪੈਣ। ਮਹਾਰਾਜ ਜੀ ਕਹਿੰਦੇ ਆ ਤੂੰ ਰੱਬ ਲਈ ਗਾ, ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ। ਉਹ ਅਗਲਾ ਸਵਾਲ ਕਰਦਾ, ਕਹਿੰਦਾ ਤੇਰੇ ਨਾਲ ਤੁਰਾਂਗੇ, ਸ਼ਬਦ ਹੀ ਤੁਹਾਡੇ ਨਾਲ ਤੁਰਾਂਗਾ, ਭੁੱਖਾ ਮਰਾਂਗਾ, ਭੁੱਖਿਆਂ ਮੇਰੇ ਤੋਂ ਨਮਾਜ਼ ਨਹੀਂ ਪੜ੍ਹੀ ਜਾਣੀ। ਮਹਾਰਾਜ ਹੱਸ ਪਏ, ਕਹਿਣ ਲੱਗੇ ਤੂੰ ਨਮਾਜ਼ ਪੜ੍ਹਨਾ? ਕਹਿੰਦਾ ਜੀ ਮੈਂ ਪੰਜ ਵਕਤ ਨਮਾਜ਼ ਪੜ੍ਹਨਾ, ਸਾਲ ਵਿੱਚ ਇੱਕ ਮਹੀਨਾ ਰੋਜ਼ੇ ਰੱਖਣਾ। ਇਹ ਭਾਈ ਮਨੀ ਸਿੰਘ ਲਿਖਦੇ ਆ, ਮਹਾਰਾਜ ਕਹਿੰਦੇ ਨੇ ਇੱਕ ਮਹੀਨਾ ਰੋਜ਼ੇ ਤੇ ਗਿਆਰਾਂ ਮਹੀਨੇ ਰੋਜ਼ੇ ਕਿੱਥੇ ਹੁੰਦੇ ਆ? ਮੈਂ ਇਹ ਨਹੀਂ ਕਿ ਮੈਂ ਰੋਜ਼ੇ ਤੇ ਕਟਾਕਸ਼ ਕਰਨ ਲੱਗਾ, ਜੋ ਉਸ ਕਿਤਾਬ 'ਚ ਲਿਖਿਆ ਹੈ ਇੱਕ ਮਹੀਨਾ ਰੋਜ਼ੇ ਰੱਖਣਾ ਤੇ ਮਹਾਰਾਜ ਕਹਿੰਦੇ ਨੇ ਗਿਆਰਾਂ ਮਹੀਨੇ। ਕਹਿਣ ਲੱਗੇ ਗਿਆਰਾਂ ਮਹੀਨੇ ਰੋਜ਼ੇ ਖੁਦਾ ਦੇ ਘਰ 'ਚ। ਕਹਿਣ ਲੱਗੇ ਵੇ ਮਰਦਾਨਿਆਂ, ਖੁਦਾ ਦਾ ਘਰ ਕਿੱਥੇ ਵੇ? ਕਹਿੰਦਾ ਜੀ ਤੁਸੀਂ ਜਾਣੋ। ਮਹਾਰਾਜ ਹਾਸੇ ਕਹਿੰਦੇ ਆ ਮਰਦਾਨਿਆਂ, ਖੁਦਾ ਦਾ ਘਰ ਗੁਰਮੁਖਾਂ ਦਾ ਹਿਰਦਾ ਹੁੰਦਾ ਹੈ, ਖੁਦਾ ਦਾ ਘਰ ਸੰਤਾਂ ਦਾ ਹਿਰਦਾ ਹੁੰਦਾ ਹੈ, ਉਹਨਾਂ ਦੀ ਸੇਵਾ ਕਰੀਏ। ਚੱਲ ਬਾਜ਼ਾਰ ਰਬਾਬ, ਉਹਨਾਂ ਦੀ ਸੇਵਾ ਕਰੀਏ। ਤੇ ਕਹਿੰਦਾ ਜੀ ਮੇਰੀ ਨਮਾਜ਼, ਹਜ਼ੂਰ ਕਹਿੰਦੇ ਨੇ ਇਸ ਨਮਾਜ਼ ਦੇ ਅਰਥ ਵੀ ਜਾਣ। ਭਾਈ ਮਨੀ ਸਿੰਘ ਕਹਿੰਦੇ ਨੇ ਇਹ ਸ਼ਲੋਕ ਮਹਾਰਾਜ ਜੀ ਨੇ ਉਹਨੂੰ ਕਿਹਾ, ਪੰਜ ਨਮਾਜ਼ਾਂ ਵਕਤ ਪੰਜ, ਪੰਜਾਂ ਪੰਜੇ ਨੌ। ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ, ਕਿਉਂਕਿ ਇਸਲਾਮ ਵਿੱਚ ਮੁਸਲਮਾਨ ਵੀਰ ਪੰਜ ਨਮਾਜ਼ਾਂ ਪੜ੍ਹਦੇ, ਪੰਜ ਨਮਾਜ਼ਾਂ ਵਕਤ ਪੰਜ, ਪੰਜਾਂ ਦੇ ਵਕਤ ਵੀ ਵੱਖਰੇ ਵੱਖਰੇ ਨੇ, ਫਜ਼ਰ ਦੀ, ਮਗਰਬ ਦੀ, ਇਹ ਸਾਰੀਆਂ ਪੰਜ ਨਮਾਜ਼ਾਂ, ਪੰਜਾਂ ਦੇ ਨਾਂ ਵੱਖਰੇ ਨੇ, ਪੰਜਾਂ ਪੰਜੇ ਨੌ। ਬਾਬਾ ਜੀ ਕਹਿੰਦੇ ਨੇ ਪਹਿਲਾ ਸੱਚ, ਹਲਾਲ ਦੋਏ, ਤੀਜੀ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ। ਮਹਾਰਾਜ ਕਹਿੰਦੇ ਨੇ ਕਿ ਪੰਜਵੀਂ ਸਿਫਤ ਸੁਣਾਏ, ਕਰਨੀ ਕਲਮਾ ਆ ਕਹਤਾ ਮੁਸਲਮਾਨ ਸਦਾਏ। ਮਹਾਰਾਜ ਨੇ ਵੱਧ ਆ ਕੇ ਜਦੋਂ ਸ਼ਲੋਕ ਕਿਹਾ, ਕਹਿੰਦਾ ਜਜਮਾਨ ਮੈਂ ਸਮਝਿਆ ਨਹੀਂ। ਭਾਈ ਸਾਹਿਬ ਕਹਿੰਦੇ ਮੈਂ ਸਮਝਿਆ ਨਹੀਂ। ਮਹਾਰਾਜ ਅੱਗੋਂ ਕਹਿੰਦੇ ਨੇ ਮੈਂ ਨਮਾਜ਼ਾਂ ਦੀ ਗੱਲ ਕੀਤੀ ਤੂੰ। ਕਹਿੰਦੇ ਨੇ ਪਹਿਲੀ ਨਮਾਜ਼ ਹੈ ਕਿ ਸਭ ਤੋਂ ਪਹਿਲਾਂ ਪੰਜ ਨਮਾਜ਼ਾਂ ਵਕਤ ਪੰਜ, ਪੰਜਾਂ ਪੰਜੇ ਨੌ, ਪਹਿਲਾ ਸੱਚ। ਪਹਿਲੀ ਨਮਾਜ਼ ਇਹ ਵੇ ਕਿ ਸੱਚ ਬੋਲ, ਸੱਚ ਨੂੰ ਹਿਰਦੇ 'ਚ ਧਾਰਨ ਕਰ।
ਪਹਿਲਾ ਸੱਚ ਹਲਾਲ ਦੋਏ। ਇਹ ਨਾਮ ਜਿਹੜਾ ਹਿਸਟਰੀ 'ਚ ਮੈਂ ਪੜ੍ਹਿਆ, ਇੱਕ ਇਤਿਹਾਸਕਾਰ ਨੇ ਲਿਖਿਆ ਕਾਕੋ। ਇਹਦਾ ਮਤਲਬ ਜਿਵੇਂ ਕਾਕੀ ਕਹਿੰਦੇ, ਬੇਟੀ ਕਹਿੰਦੇ ਸਨ ਨਾ, ਪੰਜਾਬ 'ਚ ਕਾਕੀ ਵੀ ਕਹਿੰਦੇ ਸਨ ਧੀ ਨੂੰ। ਇਹਦਾ ਮਤਲਬ ਹੋ ਸਕਦਾ ਲਾਡ 'ਚ ਨਾਂ ਰੱਖਿਆ ਹੋਵੇ। ਬੇਟਾ ਸਜਾਦਾ ਰਜਾਦਾ ਤੇ ਬੇਟੀ ਦਾ ਨਾਮ ਕਾਕੋ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚੱਲ ਮੇਰੇ ਨਾਲ। ਕਹਿੰਦਾ ਬਾਬਾ ਜੀ, ਜਜਮਾਨ ਜੀ, ਮੇਰੀ ਧੀ ਜਵਾਨ ਹੈ ਵਿਆਹਣ ਵਾਲੀ, ਮਨ ਤੇ ਹੈ ਵੀ ਤੁਹਾਡੇ ਨਾਲ ਤੁਰਾਂ। ਉਸ ਵਕਤ ਧੀਆਂ ਦੇ ਵਿਆਹ ਵਕਤ ਨਾਲ ਕੀਤੇ ਜਾ, ਮੇਰੀ ਧੀ ਕਾਕੋ ਵਿਆਹਣ ਵਾਲੀ ਹੈ ਤੇ ਮੇਰੇ ਕੋਲ ਪੈਸੇ ਕੋਈ ਨਹੀਂ, ਤੇਰੇ ਨਾਲ ਤੁਹਾਡੇ ਨਾਲ ਮੈਂ ਜਾਣਾ ਹੈ, ਪਰ ਮੈਂ ਚਾਹਨਾ ਮੈਂ ਧੀ ਨੂੰ ਘਰੋਂ ਤੋਰ ਦਿਆਂ, ਆਪਣੇ ਘਰ ਧੀ ਤੁਰ ਜਾਏ। ਵਾਹ ਮੇਰੇ ਸਤਿਗੁਰੂ। ਕਹਿਣ ਲੱਗੇ ਮਰਦਾਨਿਆ ਚਿੰਤਾ ਕਿਉਂ, ਤੇਰੀ ਬੇਟੀ ਦਾ ਵਿਆਹ ਮੈਂ ਕਰਾਂਗਾ, ਤੇਰੀ ਧੀ ਦਾ ਵਿਆਹ ਮੈਂ ਕਰਾਂਗਾ। ਕਹਿਣ ਲੱਗੇ ਕਿੰਨੇ ਕੁ ਨਾਲ ਸਰ ਜਾਏਗਾ? ਕਹਿੰਦਾ ਬਾਬਾ ਜੀ ਲਫ਼ਜ਼ ਉੱਤੇ ਕਹਿ, ਕਹਿਣ ਲੱਗੇ ਸੌ ਕੁ ਨਾਲ ਸਰ ਜਾਊਗਾ। ਉਸ ਵੇਲੇ ਦੀ ਗੱਲ ਇੱਕ ਹਿਸਟਰੀ 'ਚ ਮੈਂ ਕੋਈ ਵੀ ਗੱਲ ਪ੍ਰੂਫ ਤੋਂ ਬਿਨਾਂ ਨਹੀਂ ਕਰ ਰਿਹਾ ਵਾਹਿਗੁਰੂ, ਮੈਂ ਹਉਮੈ 'ਚ ਨਹੀਂ ਕਹਿ ਰਿਹਾ, ਮੈਨੂੰ ਪਤਾ, ਮੈਂ ਸਵੇਰੇ ਵੀ ਕਿਹਾ ਅੱਜ ਮੀਡੀਆ ਇਹੋ ਜਿਹਾ ਕਿੱਥੋਂ ਮਰਜ਼ੀ ਕੱਟ ਵੱਢ ਕੇ ਅਗਲਾ ਪੁੱਛੇਗਾ ਜੀ ਕਿੱਥੋਂ ਪੜ੍ਹਿਆ। ਕਹਿੰਦੇ ਸੌ ਕੁ ਰੁਪਈਏ ਨੇ, ਭਾਈ ਮਨੀ ਸਿੰਘ ਲਿਖਦੇ ਆ, ਸੌ ਕੁ ਰੁਪਈਏ ਨਾਲ ਸਰ ਜਾਏਗਾ। ਹੱਸ ਕੇ ਕਹਿਣ ਲੱਗੇ ਨਹੀਂ, ਇਹ ਗੁਰੂ ਨਾਨਕ ਸਾਹਿਬ ਦੇ ਸਾਥੀ ਦੀ ਬੇਟੀ ਦਾ ਵਿਆਹ ਹੈ, ਤੈਨੂੰ ਦੋ ਸੌ ਦਿਆਂਗਾ। ਕਹਿੰਦਾ ਮੈਂ ਪੈਸੇ ਕੀ ਕਰਨੇ, ਮੈਨੂੰ ਤਾਂ ਸਮਾਨ ਲੈ ਦਿਓ। ਮਹਾਰਾਜ ਕਹਿੰਦੇ ਲਿਆ ਕਾਗਜ਼ ਲਈ, ਕਲਮ ਲਈ ਤੇ ਸ਼ਾਹੀ ਲਈ। ਭਾਈ ਮਰਦਾਨੇ ਨੇ ਪੂਰੀ ਲਿਸਟ ਤਿਆਰ ਕਰ ਦਿੱਤੀ, ਆਹ ਕੋਈ ਚਾਹੀਦਾ, ਆਹ ਕੋਈ ਚਾਹੀਦਾ। ਮਹਾਰਾਜ ਨੇ ਸੁਲਤਾਨਪੁਰ ਭਾਈ ਭਗੀਰਥ ਮਹਾਰਾਜ ਦੇ ਸੇਵਾਦਾਰ ਸਨ, ਮਲਸੀਆਂ ਪਿੰਡ ਸੀ ਇਹਨਾਂ ਦਾ। ਪਹਿਲਾਂ ਕਾਲੀ ਨੂੰ ਪੂਜਦੇ ਸਨ, ਕੋਈ ਦੁਰਗਾ ਨੂੰ ਕਹਿੰਦੇ ਆ, ਪਰ ਜਿਸ ਦਿਨ ਗੁਰੂ ਨਾਨਕ ਸਾਹਿਬ ਦੇ ਘਰ ਚ ਆਏ ਤੇ ਦੇਵੀ ਝਾੜੂ ਲਾ ਰਹੀ ਦਿਸੀ, ਉਹਨੂੰ ਹੀ ਦਿਸੀ। ਉਹਨੇ ਕਿਹਾ ਮੈਂ ਤਾਂ ਤੈਨੂੰ ਪੂਜਣਾ। ਉਹ ਕਹਿੰਦੀ ਮੇਰੀ ਪੂਜਾ ਛੱਡ, ਮੈਂ ਇੱਥੇ ਸੰਗਤਾਂ ਦੇ ਚਰਨਾਂ ਦੀ ਧੂੜ ਮੱਥੇ ਤੇ ਲਾਣੀ। ਬਾਬਾ ਜੀ ਦੇਖੋ ਗਏ, ਭਾਈ ਭਗੀਰਥ ਨੂੰ ਕਾਗਜ਼ ਦੇ ਦਿੱਤਾ, ਕਹਿਣ ਲੱਗੇ ਲੈ ਪਕੜ, ਲਾਹੌਰ ਜਾ, ਇੱਕ ਰਾਤ ਤੋਂ ਵੱਧ ਸਮਾਂ ਨਹੀਂ ਰਹਿਣਾ। ਮਰਦਾਨੇ ਦੀ ਧੀ ਦਾ ਕਾਕੋ ਦਾ ਵਿਆਹ ਹੈ। ਕਿੱਡੇ ਪਿਆਰੇ ਸ਼ਬਦ, ਇੰਨੀ ਨੇੜਤਾ, ਕਾਕੋ ਦਾ ਵਿਆਹ ਹੈ, ਕੀਮਤੀ ਤੋਂ ਕੀਮਤੀ ਸਮਾਨ ਲਿਆਈ। ਰਬਾਬੀ ਦੀ ਧੀ ਦਾ ਵਿਆਹ ਹੈ। ਭਾਈ ਭਗੀਰਥ ਜਾਂਦੇ ਆ, ਉਹ ਤੇ ਸਾਰਾ ਸਮਾਨ ਖਰੀਦ ਲੈਂਦੇ ਆ। ਮੈਂ ਬੇਨਤੀ ਫਿਰ ਕਰਾਂਗਾ, ਇਸ ਗੱਲ ਨੂੰ ਉਸ ਪਰਪੇਖ ਚ ਵੇਖਿਓ, ਅੱਜ ਤੇ ਨਾ ਕਿਤੇ। ਸਾਰਾ ਸਮਾਨ ਖਰੀਦ ਲੈਂਦੇ ਆ ਭਾਈ ਮਨਸੁਖ ਤੋਂ, ਪਰ ਚੂੜਾ ਨਹੀਂ ਲੱਭਦਾ।
ਭਾਈ ਭਗੀਰਥ ਮਨ ਸਿੰਘ ਨੂੰ ਕਹਿੰਦਾ, ਉਹ ਕਹਿੰਦੇ ਤੂੰ ਇੰਨਾ ਖਰੀਦ ਲਿਆ? ਕਹਿੰਦਾ ਮੇਰੇ ਮੁਰਸ਼ਿਦ ਨੇ ਘੱਲਿਆ, ਚੂੜਾ ਜਿਹੋ ਜਿਹਾ ਮੈਂ ਬਣਵਾਉਣਾ ਚਾਹੁੰਦਾ ਬਾਜ਼ਾਰ ਚੋਂ ਮਿਲਦਾ ਨਹੀਂ। ਮਨਸੁਖ ਨੇ ਕਿਹਾ ਕੁਝ ਦਿਨ ਲੱਗਣਗੇ। ਕਹਿੰਦੇ ਮੈਂ ਤਾਂ ਰਾਤ ਤੋਂ ਵੱਧ ਰਹਿ ਹੀ ਨਹੀਂ ਸਕਦਾ, ਮੈਨੂੰ ਹੁਕਮ ਹੈ। ਭਾਈ ਮਨਸੁਖ ਇੰਨੇ ਪ੍ਰਭਾਵਿਤ ਹੋਏ, ਸੁਣਿਓ, ਕਹਿਣ ਲੱਗੇ ਮੈਂ ਆਪਣੀ ਧੀ ਲਾਡਲੀ ਲਈ ਚੂੜਾ ਬਣਾ ਕੇ ਰੱਖਿਆ, ਇੱਕ ਰਾਤ ਤੂੰ ਮੇਰੇ ਘਰ ਰਹਿ ਜਾ, ਮੈਂ ਆਪਣੀ ਧੀ ਦਾ ਚੂੜਾ ਚੂੜਾ ਤੈਨੂੰ ਦੇ ਦੇਣਾ। ਇੱਕ ਰਾਤ ਰਹੇ, ਭਾਈ ਮਨਸੁਖ ਨੇ ਚੂੜਾ ਦਿੱਤਾ ਤੇ ਨਾਲ ਹੀ ਆ ਗਿਆ। ਕਹਿੰਦੇ ਜਦੋਂ ਸਮਾਨ ਸਾਰਾ ਆਇਆ ਸੁਲਤਾਨਪੁਰ, ਮਹਾਰਾਜ ਨੇ ਆਵਾਜ਼ ਦਿੱਤੀ, ਮਰਦਾਨਿਆਂ ਆਇਆ ਦੌੜ ਕੇ, ਕਹਿਣ ਲੱਗਿਆ ਲੈ ਧੀ ਦੇ ਵਾਸਤੇ ਦਾਜ ਹੀ। ਗੁਰੂ ਸਾਹਿਬ ਨੇ ਬਸਤਰ ਲੈ ਕੇ ਦਿੱਤੇ, ਚੂੜਾ ਲੈ ਕੇ ਦਿੱਤਾ। ਮਰਦਾਨੇ ਨੇ ਆਪਣੀ ਬੇਟੀ ਦਾ ਵਿਆਹ ਕੀਤਾ, ਧੀ ਆਪਣੇ ਸਹੁਰੇ ਘਰ ਚਲੀ ਗਈ। ਭਾਈ ਸਾਹਿਬ ਆ ਗਏ, ਕਹਿੰਦੇ ਨੇ ਬਾਬਾ, ਬਾਬਾ ਜਜਮਾਨ ਹੀ ਕਹਿਣਾ, ਬਾਬਾ ਕਹਿੰਦੇ ਸਨ, ਹੁਣ ਬਸ ਤੇਰੇ ਖਾਂ। ਮਹਾਰਾਜ ਜੀ ਨੇ ਕਿਹਾ ਦਰਿਆ ਪਾਰ ਜਾ, ਰਬਾਬ ਖਰੀਦ ਕੇ ਲਿਆ। ਮੈਂ ਗੁਰਮੁਖੋ ਇੱਕ ਬੇਨਤੀ ਕਰਾਂ, ਇਹ ਭਾਈ ਸਾਹਿਬ ਆ ਗਿਆ, ਰਬਾਬ ਕਈ ਤਰ੍ਹਾਂ ਦੀ ਹੈ। ਇਹ ਜਿਹੜੀ ਰਬਾਬ ਬਣਵਾਈ ਹਜ਼ੂਰ ਨੇ ਆਪ ਇਹਦਾ ਸਟਰਕਚਰ ਢਾਂਚਾ ਦੱਸਿਆ ਵੀ ਇਸ ਤਰ੍ਹਾਂ ਬਣਾਉਣੀ ਹੈ। ਉਹਨੂੰ ਸਾਡੇ ਜਿਹੜੇ ਯੂਨੀਵਰਸਿਟੀਆਂ ਦੇ ਵਿਦਵਾਨ ਨੇ ਉਹਨੂੰ ਫਿਰੰਦੀ ਰਬਾਬ ਕਹਿੰਦੇ ਆ, ਉਹਦਾ ਨਾਮ ਫਿਰੰਦੀ ਰਬਾਬ ਹੈ। ਰਬਾਬ ਬਣਾਉਣ ਵਾਲਾ ਭਾਈ ਫਿਰੰਦਾ ਹੈ। ਤੇ ਜਦੋਂ ਰਬਾਬ ਖਰੀਦਣ ਤੁਰੇ ਤੇ ਭਾਈ ਮਰਦਾਨਾ ਜੀ ਨੂੰ ਕਿਹਾ ਤੂੰ ਪਾਰ ਚਲਾ ਜਾ, ਇੱਕ ਕਪੂਰਥਲੇ ਦੇ ਨਜ਼ਦੀਕ ਹੈ ਪਿੰਡ, ਤੂੰ ਚਲਾ ਜਾ, ਨਾਲ ਕੇ ਰਬਾਬ ਦੇ ਪੈਸੇ ਬੇਬੇ ਦੇਗੀ। ਕੋਈ ਸੱਤ ਰੁਪਈਏ ਕਹਿੰਦਾ, ਕੋਈ ਨੌ ਰੁਪਈਏ ਕਹਿੰਦਾ, ਪਿਆਰ ਦੇਖੋ, ਰਬਾਬ ਦੇ ਪੈਸੇ ਬੇਬੇ ਨਾਨਕੀ ਦੇਗੀ। ਪੈਸੇ ਲੈ ਕੇ ਭਾਈ ਮਰਦਾਨਾ ਜੀ ਚਲੇ ਗਏ, ਲੱਭਦੇ ਰਹੇ, ਭਾਈ ਫਿਰੰਦਾ ਲੱਭ ਗਿਆ। ਇਤਿਹਾਸਕਾਰਾਂ ਨੇ ਬੜੇ ਰੋਚਕ ਢੰਗ ਨਾਲ ਕਿਹਾ, ਭਾਈ ਸਾਹਿਬ ਦੇ ਘਰ ਚਲੇ ਗਏ, ਕਹਿਣ ਲੱਗੇ ਮੈਂ ਰਬਾਬ ਲੈਣ ਆਇਆ। ਉਹ ਪੁੱਛਦੇ ਨੇ ਕਿਸ ਲਈ? ਕਹਿੰਦੇ ਨੇ ਮੇਰੇ ਗੁਰੂ ਨਾਨਕ ਸਾਹਿਬ ਲਈ। ਫਿਰੰਦੇ ਨੇ ਨਮਸਕਾਰ ਕੀਤੀ, ਰਬਾਬ ਦਿਖਾਈ ਤੇ ਭਾਈ ਮਰਦਾਨਾ ਜੀ ਰਬਾਬ ਗਲਾਫ ਕਰਨ ਲੱਗਿਆ ਕਹਿੰਦੇ ਪੈਸੇ ਕਿੰਨੇ? ਉਸ ਵਕਤ ਭਾਈ ਫਿਰੰਦਾ ਕਹਿੰਦਾ ਇਹਦੀ ਕੀਮਤ ਕੋਈ ਨਹੀਂ। ਕਹਿੰਦਾ ਨੇ ਮੈਂ ਬੇਬੇ ਤੋਂ ਪੈਸੇ ਲੈ ਕੇ ਆਇਆ, ਤੁਸੀਂ ਰਬਾਬ ਦੱਸੋ ਕਿੰਨੇ ਰੁਪਈਏ ਦੀ, ਕਿੰਨੇ ਜੋ ਜੋ ਸ਼ਬਦ ਵਰਤੇ ਕਿੰਨੇ ਪੈਸੇ? ਉਹ ਕਹਿਣ ਲੱਗੇ ਇਹਦੀ ਕੋਈ ਕੀਮਤ ਨਹੀਂ। ਕਹਿੰਦੇ ਨੇ ਜੀ ਫਿਰ ਵੀ ਦੱਸੋ। ਫਿਰੰਦੇ ਨੇ ਇੱਕ ਗੱਲ ਕਹੀ, ਕਹਿੰਦਾ ਵੇ ਮਰਦਾਨਿਆਂ, ਇਹ ਰਬਾਬ ਗੁਰੂ ਨਾਨਕ ਸਾਹਿਬ ਤੋਂ ਬਿਨਾਂ ਕਿਸੇ ਅੱਗੇ ਨਾ ਵਜਾਈ। ਬੜੀ ਵੱਡੀ ਗੱਲ ਕਹਿ ਗਏ। ਯਾਦ ਰੱਖੋ ਗੱਲ ਤਾਂ ਇੰਨੀ ਕੁ ਹੈ ਨਾ ਕਿ ਗੁਰੂ ਨਾਨਕ ਸਾਹਿਬ ਤੋਂ ਬਿਨਾਂ ਕਿਸੇ ਅੱਗੇ ਨਾ ਵਜਾਈ।
ਇਹਦਾ ਮਤਲਬ ਕੀ ਸੀ? ਕਿ ਤੈਨੂੰ ਸਮਝ ਹੈ ਰਾਗ ਦੀ, ਤੈਨੂੰ ਸਮਝ ਹੈ ਸੁਰ, ਤੈਨੂੰ ਸਮਝ ਹੈ ਰਬਾਬ ਦੀ, ਪਰ ਇਹਨਾਂ ਤੰਤੀ ਸਾਜ਼ ਜਾਣਨ ਦੇ ਬਾਵਜੂਦ ਬਾਣੀ ਤੋਂ ਬਿਨਾਂ ਗਜ਼ਲਾਂ ਤੇ ਗੀਤ ਨਾ ਕਦੀ ਗਾਉਣ ਲੱਗ ਪਵੇ। ਬੜੀ ਵੱਡੀ ਗੱਲ ਉਹ ਕਰ ਗਏ ਕਿ ਗੁਰੂ ਨਾਨਕ ਸਾਹਿਬ ਤੋਂ ਬਿਨਾਂ ਰਬਾਬ ਨਾ ਕਿਸੇ ਕੋਲ ਵਜਾਈ। ਫਿਰੰਦਾ ਆ ਗਿਆ ਜੀ, ਮਹਾਰਾਜ ਜੀ ਨੇ ਤਿਆਰੀ ਕਰ ਲਈ। ਉਦੋਂ ਦੋਨਾਂ ਬੇਟਿਆਂ ਦਾ ਜਨਮ ਹੋ ਚੁੱਕਾ ਸੀ, ਬਾਬਾ ਸ੍ਰੀ ਚੰਦ ਜੀ, ਵੱਡੇ ਬਾਬਾ ਲਖਮੀ ਚੰਦ ਜੀ, ਜਨਮ ਹੋ ਚੁੱਕਾ ਹੈ। ਮੇਰੇ ਬਾਬੇ ਨੇ ਆਪਣਾ ਸਾਥੀ ਭਾਈ ਮਰਦਾਨਾ ਜੀ ਚੁਣਿਆ। ਕੁਝ ਇਤਿਹਾਸਾਂ ਵਿੱਚ ਭਾਈ ਬਾਲਾ ਜੀ ਦਾ ਜ਼ਿਕਰ ਆਉਂਦਾ ਹੈ ਤੇ ਸਾਨੂੰ ਸਵੀਕਾਰਨਾ ਚਾਹੀਦਾ ਹੈ। ਭਾਈ ਮਰਦਾਨਾ ਜੀ, ਮੈਂ ਸਿਰਫ ਇੱਕ ਦੋ ਘਟਨਾ ਕਹਿ ਕੇ ਸਮਾਪਤੀ ਕਰ ਦਿਆਂਗਾ, ਬਾਕੀ ਇਸ ਲੜੀ ਨੂੰ ਕੱਲ ਮੇਰਾ ਟਾਈਮ ਸਭ ਤੋਂ ਬਾਅਦ ਚ ਹੈ ਤੇ ਆਪਾਂ ਸਮਾਂ ਵੱਧ ਲਾ ਲਾਂਗੇ। ਭਾਈ ਸਾਹਿਬ ਆ ਗਏ, ਮੈਂ ਕਿਹਾ ਸੀ ਵੀ ਘੰਟਾ ਹੀ ਸਿਰਫ ਲਾਣਾ, ਪੰਜ ਸੱਤ ਮਿੰਟ ਰਹਿ ਗਏ ਆ। ਬਾਬਾ ਜੀ ਨੂੰ ਨਾਲ ਤੁਰ ਲੱਗਾ, ਹਜ਼ੂਰ ਨੂੰ ਕਹਿੰਦਾ ਮੈਨੂੰ ਬਖਸ਼ਿਸ਼ ਦਿਓ, ਦੀਖਿਆ ਦਿਓ। ਹਜ਼ੂਰ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਤਿੰਨ ਗੱਲਾਂ ਮੇਰੀਆਂ ਜ਼ਿੰਦਗੀ ਭਰ ਚੇਤੇ ਰੱਖੀ। ਗੁਰਮੁਖੋ ਇਹ ਨੋਟ ਕਰਿਓ ਗੱਲਾਂ। ਭਾਈ ਮਨੀ ਸਿੰਘ ਨੇ ਕਈਆਂ ਨੇ ਸਜਾਦੇ ਉਹਦੇ ਬੇਟੇ ਬਾਰੇ ਕਿਹਾ, ਕਹਿਣ ਲੱਗੇ ਮਰਦਾਨਿਆਂ ਤਿੰਨ ਗੱਲਾਂ ਮੇਰੀਆਂ ਚੇਤੇ ਰੱਖੀ। ਜੀ ਦੱਸੋ। ਪਹਿਲੀ ਗੱਲ, ਅੰਮ੍ਰਿਤ ਵੇਲਾ ਕਦੀ ਨਹੀਂ ਖੁਜਾਣਾ। ਜਿਹੜੇ ਬਚਨ ਕੀਤੇ ਤਿੰਨ ਕੀਤੇ ਸਨ। ਅੰਮ੍ਰਿਤ ਵੇਲਾ ਸਾਂਭਣਾ, ਪਹਿਰ ਡੇਢ ਪਹਿਰ ਰਾਤ ਰਹਿੰਦਿਆਂ ਉੱਠ ਕੇ ਸਤਨਾਮ ਦਾ ਜਾਪ ਕਰਨਾ ਹੈ। ਅੰਮ੍ਰਿਤ ਨਹੀਂ ਖੰਝਾਣਾ, ਖੰਝਾਣਾ ਸਮਝ ਗਿਆ ਨਾ ਵੀ ਅੰਮ੍ਰਿਤ ਵੇਲਾ ਸੌਣਾ ਨਹੀਂ। ਦੂਜਾ ਬਚਨ ਜੀ ਕਹਿਣ ਲੱਗੇ ਆਪਣੇ ਕੇਸ ਨਹੀਂ ਕੱਟਣੇ। ਯਾਦ ਰੱਖਿਓ, ਦਸ਼ਮੇਸ਼ ਪਿਤਾ ਨੇ ਤਾਂ ਰਹਿਤ ਵੀ ਦੇ ਦਿੱਤਾ ਤੇ ਕੁਰਹਿਤ ਵਿੱਚ ਵੀ। ਰਹਿਤ ਵਿੱਚ ਕੇਸ ਰਹਿਤ ਨੇ ਸੰਭਾਲਣਾ ਤੇ ਜਦੋਂ ਕੋਈ ਕੱਟ ਦਿੰਦਾ ਉਦੋਂ ਕੁਰਹਿਤ ਬਣ ਜਾਂਦੇ ਨੇ। ਪਹਿਲੀ ਗੱਲ ਅੰਮ੍ਰਿਤ ਵੇਲਾ ਸਾਂਭਣਾ, ਦੂਜੀ ਗੱਲ ਕੇਸ ਕੇਸ ਨਹੀਂ ਕਦੀ ਕੱਟਣੇ, ਤੀਜੀ ਗੱਲ ਤੇਰੇ ਘਰ ਵਿੱਚ ਥੋੜੇ ਤੋਂ ਥੋੜਾ ਵੀ ਹੋਏ ਆਏ ਗਏ ਸਾਧੂ ਸੰਤ ਨੂੰ ਰੋਟੀ ਤੋਂ ਬਿਨਾਂ ਨਹੀਂ ਜਾਣ ਦੇਣਾ। ਤਿੰਨ ਬਚਨ ਬੜੇ ਕਮਾਲ ਦੇ ਨੇ ਜੀ। ਮੈਂ ਥੋੜੀ ਜਿਹੀ ਇਹਦੀ ਇਹਦੀ ਥੋੜੀ ਜਿਹੀ ਵਿਆਖਿਆ ਕਰ ਦੇਣਾ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲਾ। ਮੈਂ ਮਿੰਟ ਸਿਰਫ ਪੌਣੇ ਦਸ ਸਮਾਪਤੀ ਹੋ ਜਣੀ ਘੰਟੇ ਦੀ, ਦੋ ਕੁ ਮਿੰਟ ਲਾਂਗਾ, ਥੋੜਾ ਜਿਹਾ ਆਪਾਂ ਨਾਮ ਜਪਣਾ ਉਨੀ ਚਿਰ ਨੂੰ। ਮੈਂ ਥੋੜੀ ਜਿਹੀ ਇਹਦੀ ਇਹਦੀ ਥੋੜੀ ਜਿਹੀ ਵਿਆਖਿਆ ਕਰ ਦੇਣਾ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲਾ। ਮੈਂ ਮਿੰਟ ਸਿਰਫ ਪੌਣੇ ਦਸ ਸਮਾਪਤੀ ਹੋ ਜਣੀ ਘੰਟੇ ਦੀ, ਦੋ ਕੁ ਮਿੰਟ ਲਾਂਗਾ, ਥੋੜਾ ਜਿਹਾ ਆਪਾਂ ਨਾਮ ਜਪਣਾ ਉਨੀ ਚਿਰ ਨੂੰ ਭਾਈ ਸਾਹਿਬ ਉੱਤੇ ਆ ਜਾਣਗੇ ਸਟੇਜ ਤੇ। ਅੰਮ੍ਰਿਤ ਵੇਲਾ ਤੇ ਅਸੀਂ ਭਾਈ ਸਾਹਿਬ ਬੈਠੇ ਆ ਜਿੰਨੇ ਕੀਰਤਨੀਏ ਵਾਂ, ਚੇਤੇ ਰੱਖਿਓ ਸਾਡੀ ਜ਼ਿੰਦਗੀ ਦੀ ਕੋਈ ਮਰਿਆਦਾ ਨਹੀਂ ਜੀ। ਮਰਿਆਦਾ ਦਾ ਮਤਲਬ ਇਹ ਨਹੀਂ ਕਿ ਅਸੀਂ ਬਾਣੀ ਨਹੀਂ ਪੜ੍ਹਦੇ।
ਅੱਧੀ ਅੱਧੀ ਰਾਤ ਤੱਕ ਅਸੀਂ ਸੜਕਾਂ ਤੇ ਹੁੰਨੇ ਆ। ਜਿਹੜੇ ਤੁਸੀਂ ਗ੍ਰਸਤੀ ਹੋ, ਆਪਣੇ ਘਰ 'ਚ ਰਹਿੰਦੇ ਹੋ, ਜੇ ਅੰਮ੍ਰਿਤ ਵੇਲਾ ਸਾਂਭਣਾ ਹੈ ਤੇ ਰਾਤ ਨੂੰ ਨੌ ਕੁ ਵਜੇ ਦਸ ਵਜੇ ਪੈ ਜਾਓ। ਜੇ ਨੌ ਵਜੇ ਪੈ ਜਾਓਗੇ ਨਾ, ਚਾਰ ਵਜੇ ਅਲਾਰਮ ਲਾਉਣ ਦੀ ਲੋੜ ਨਹੀਂ, ਗੁਰੂ ਨਾਨਕ ਨੇ ਆਪਣੇ ਆਪ ਹੀ ਉਠਾ ਦੇਣਾ ਹੈ। ਪਰਮਾਤਮਾ ਦੀ ਸਭ ਤੋਂ ਕੀਮਤੀ ਭੇਟਾ ਕੀ ਹੈ? ਚੌਥੀ ਪੌੜੀ ਦਾ ਪਾਠ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਅਰਥ ਨੇ ਪਰਮਾਤਮਾ ਸੱਚ ਹੈ, ਉਹਦਾ ਨਾਮ ਸੱਚ ਹੈ, ਉਸ ਦੀ ਬੋਲੀ ਕੀ ਹੈ? ਉਹ ਪੰਜਾਬੀ ਸਮਝਦਾ ਹੈ, ਅਰਬੀ ਸਮਝਦਾ, ਸੰਸਕ੍ਰਿਤ, ਉਸ ਦੀ ਬੋਲੀ ਕੇਵਲ ਪ੍ਰੇਮ ਹੈ। ਤੇ ਪ੍ਰੇਮ ਵਾਸਤੇ ਕਿਹੜੇ ਸ਼ਬਦ ਹੁੰਦੇ ਨੇ? ਪ੍ਰੇਮ ਵਿੱਚ ਤਾਂ ਸ਼ਬਦ ਵੀ ਮਰ ਜਾਂਦੇ ਨੇ, ਅੱਖਾਂ ਦਾ ਪਾਣੀ ਹੀ ਪ੍ਰੇਮ ਬਣ ਜਾਂਦਾ ਹੁੰਦਾ ਹੈ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਆਖੈ, ਅਸੀਂ ਆਖਨੇ ਆ ਰੋਜ਼, ਮੰਗੈ, ਅਸੀਂ ਮੰਗਨੇ ਆ ਤੇ ਕਹਿੰਦੇ ਆ ਦੇ ਦੇ ਪਰਮਾਤਮਾ ਸਾਨੂੰ ਦਾਤਾਂ ਦੇ। ਫਿਰ ਕੀ ਹੁੰਦਾ? ਦਾਤ ਕਰੇ ਦਾਤਾਰ, ਉਹ ਦਾਤਾਰ ਦਾਤਾਂ ਦਿੰਦਾ ਹੈ। ਤੇ ਮਹਾਰਾਜ ਕਹਿੰਦੇ ਨੇ ਦਾਤ ਉਹਨੇ ਦਿੱਤੀ ਤੇ ਫਿਰ ਤੇਰੇ ਅੱਗੇ ਭੇਟਾ ਕੀ ਰੱਖਾਂ? ਤੇਰੇ ਤੋਂ ਮੰਗਿਆ, ਅੰਮ੍ਰਿਤ ਵੇਲੇ ਮੰਗਿਆ ਤੇ ਦੁਪਹਿਰੇ ਲਿਆ ਕੇ ਕਿਹਾ ਮੈਂ ਇੰਨੇ ਪੈਸੇ ਗੁਰਦੁਆਰੇ ਨੂੰ ਦੇ ਦਿੱਤੇ, ਤੇ ਮਹਾਰਾਜ ਹੱਸ ਕੇ ਕਹਿੰਦੇ ਸਵੇਰੇ ਮੰਗ ਕੇ ਕਿਹਦੇ ਤੋਂ ਲਿਆਏ? ਦਾਤ ਕਰੇ ਦਾਤਾਰ, ਫਿਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਅਗਲਾ ਹੈ ਮੂੰਹ ਕੇ ਬੋਲਣ ਬੋਲੀ ਹੈ, ਮੂੰਹ ਤੋਂ ਕਿਹੜੇ ਬੋਲ ਬੋਲਾਂ, ਜਿਤ ਸੁਣ ਧਰੇ ਪਿਆਰ, ਜਿਨ੍ਹਾਂ ਨੂੰ ਸੁਣ ਕੇ ਪਰਮਾਤਮਾ ਜੀ ਵਾਹਿਗੁਰੂ ਜੀ ਤੁਸੀਂ ਪਿਆਰ ਕਰੋ। ਬਾਬਾ ਜੀ ਕਹਿੰਦੇ ਬਸ ਐਸ ਤੁਕ ਨੂੰ ਕਮਾ ਲੈ, ਅੰਮ੍ਰਿਤ ਵੇਲਾ ਸੱਚ ਨਾਉ। ਅੰਮ੍ਰਿਤ ਵੇਲਾ ਪੂਰਨ ਖੜਾਓ ਦਾ ਵੇਲਾ, ਪਿਛਲ ਪਹਿਰ ਦਾ ਵੇਲਾ, ਭਲਕੇ ਦਾ ਵੇਲਾ, ਝਲਾਗੇ ਦਾ ਵੇਲਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੁਖ ਦਵਾਰ। ਅੰਮ੍ਰਿਤ ਵੇਲੇ ਉੱਠ ਕੇ ਬੰਦਗੀ ਕਰ। ਮੈਂ ਬੇਨਤੀ ਕਰਾਂ ਗੁਰਮੁਖੋ, ਇਹ ਜ਼ਿਆਦਾ ਨਹੀਂ, ਪੰਜ ਮਿੰਟ ਤੋਂ ਸ਼ੁਰੂ ਕਰੋ। ਮੈਂ ਸਵੇਰੇ ਵੀ ਕਿਹਾ ਵੀ ਪ੍ਰੈਕਟਿਸ ਹੀ ਲੈ ਕੇ ਜਾਂਦੀ ਬੰਦੇ ਨੂੰ ਅੱਗੇ, ਤੇ ਇੱਥੇ ਕੱਲੀ ਪ੍ਰੈਕਟਿਸ ਕੰਮ ਨਹੀਂ ਕਰਦੀ, ਇੱਥੇ ਗੁਰੂ ਗ੍ਰੇਸ ਕੰਮ ਕਰਦੀ ਹੈ, ਜਿਹਨੂੰ ਗੁਰ ਪ੍ਰਸਾਦ ਕਹਿੰਦੇ ਹੋ, ਗੁਰੂ ਨਦਰ ਕਹਿੰਦੇ ਹੋ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜੀ ਮੈਂ ਅੰਮ੍ਰਿਤ ਵੇਲੇ ਦੀ ਕਿਉਂ ਲੋੜ, ਮੈਂ ਤਾਂ ਕਰਮ ਚੰਗੇ ਕਰਨਾ, ਝੂਠ ਨਹੀਂ ਬੋਲਦਾ, ਮੈਂ ਦਾਨ ਪੁੰਨ ਕਰਨਾ, ਮੈਂ ਸੱਚ ਬੋਲਣਾ। ਗੁਰੂ ਜੀ ਕਹਿੰਦੇ ਕਰਮੀ ਆਵੈ ਕਪੜਾ, ਤੇਰੇ ਸ਼ੁਭ ਕਰਮਾਂ ਨਾਲ ਦੁਬਾਰਾ ਜਨਮ ਮਿਲ ਸਕਦਾ, ਸਰੀਰ ਕਪੜਾ ਮਿਲੇਗਾ। ਅੰਮ੍ਰਿਤ ਵੇਲੇ ਬੰਦਗੀ ਕਰੇਗਾ ਤੇ ਨਦਰ ਮਿਲੇਗੀ, ਨਦਰ ਨਾਲ ਮੁਕਤੀ ਮਿਲਦੀ ਹੈ। ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਮਹਾਰਾਜ ਨੇ ਪਹਿਲੀ ਗੱਲ ਕੀ ਅੰਮ੍ਰਿਤ ਵੇਲਾ। ਮੈਂ ਇੱਕ ਹੋਰ ਬੇਨਤੀ ਕਰਕੇ, ਜਦੋਂ ਤੁਸੀਂ ਅੱਜ ਕੱਲ੍ਹ ਤਾਂ ਸਾਰੇ ਸੁਣਦੇ, ਜਦੋਂ ਸਾਕੇ ਆਪਾਂ ਕਰਨੇ ਹੁੰਦੇ ਆ, ਚਮਕੌਰ ਸਾਹਿਬ ਟੀਵੀ ਤੇ ਹੁੰਦਾ, ਏਡੀ ਵੱਡੀ ਮੁਸੀਬਤ ਗੁਰੂ ਅਰਜਨ ਦੇਵ ਦਾ ਇੱਕ ਬਚਨ ਹੈ ਕਿ ਵਾਹਿਗੁਰੂ, ਸਰੀਰ ਭਾਵੇਂ ਬੁੱਢਾ ਹੋ ਜਾਏ, ਬਿਮਾਰੀ ਲੱਗ ਜਾਏ, ਮੰਜੇ ਤੇ ਪੈ ਜਾਈਏ, ਜਿੰਨੀ ਦੇਰ ਤੱਕ ਸਾਹ ਦਿੱਤੇ ਨੀ ਕਿਰਪਾ ਕਰੀ ਮੇਰਾ ਨਿਤ ਨੇਮ ਨਾ ਖੋਵੀਂ। ਸਰੀਰ ਸਵਸਤ ਖੀਣ ਸਮੇਂ ਸਿਮਰੰਤ ਨਾਨਕ ਰਾਮ ਦਮੋਦਰ ਮਾਧਵੈ। ਸਰੀਰ ਤੰਦਰੁਸਤ ਹੋਵੇ, ਅਰੋਗ ਹੋਵੇ, ਬਿਮਾਰ ਹੋਵੇ, ਬਸ ਇੱਕ ਕਿਰਪਾ ਕਰੀ ਮੇਰਾ ਨਾਮ ਨਾ ਖੋਵੀਂ। ਮਹਾਰਾਜ ਗੁਰੂ ਗੋਬਿੰਦ ਸਿੰਘ ਜਦੋਂ ਅਨੰਦਪੁਰ ਸਾਹਿਬ ਤੋਂ ਰਾਤ ਨੂੰ ਤੁਰੇ, ਅੱਗੋਂ ਸਰਸਾ ਨਦੀ ਚੜ੍ਹੀ, ਪਿੱਛੋਂ ਦੁਸ਼ਮਣ ਤੁਰਿਆ ਹੁੰਦਾ ਹੈ, ਉੱਤੋਂ ਬਾਰਿਸ਼ ਤੇ ਠੰਡੀ ਸੀਤ। ਮੇਰੇ ਗੁਰਦੇਵ ਨੇ ਕਾਫਲਾ ਰੋਕ ਕੇ ਕਿਹਾ, ਕਾਰਵਾਂ ਸ਼ਹੀਦਾਂ ਰੋਕ ਕੇ ਕਿਹਾ, ਰੁਕ ਜਾਓ, ਅੰਮ੍ਰਿਤ ਵੇਲਾ ਹੋ ਗਿਆ, ਅੱਜ ਆਸਾ ਕੀ ਵਾਰ ਦਾ ਕੀਰਤਨ ਮੈਂ ਕਰਾਂ। ਮਹਾਰਾਜ ਨੇ ਉੱਥੇ ਆਸਾ ਕੀ ਵਾਰ ਦਾ ਕੀਰਤਨ ਕੀਤਾ। ਥਾ ਸਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ, ਸਾਜ਼ੋਂ ਕੇ ਜ਼ੀਰੋ ਬਮ ਕਾ ਚੜਾਓ ਉਤਾਰ ਕਾ, ਮਨ ਸਾਥਾ ਕਲਗੀ ਧਰ ਕੇ ਦਿਲੇ ਬੇਕਰਾਰ ਕਾ, ਮੌਕਾ ਮਿਲੇ ਤੋ ਭਜਨ ਕਰ ਲੈ ਗਿਰਤਗਾਰ ਕਾ, ਜਪੁ ਜੀ ਕਾ ਜਾਪ ਉਸ ਘੜੀ ਕਰਨਾ ਜ਼ਰੂਰ ਥਾ, ਪੜ੍ਹ ਕੇ ਗੁਰੂ ਗ੍ਰੰਥ ਕੋ ਭਰਨਾ ਜ਼ਰੂਰ ਥਾ। ਮੈਂ ਬੇਨਤੀ ਕਰਾਂਗਾ, ਅੰਮ੍ਰਿਤ ਵੇਲਾ ਭਾਈ ਮਰਦਾਨਾ ਇਹ ਖੁਜਾਣਾ ਨਹੀਂ। ਦੂਜੀ ਗੱਲ ਕਿਆ, ਕੇਸ ਨਹੀਂ ਕੱਟਣੇ। ਗੁਰਮੁਖੋ, ਮੈਂ ਆਪ ਨੂੰ ਧੱਕਾ ਤਾਂ ਨਹੀਂ ਨਾ, ਇੱਕ ਬੇਨਤੀ ਜੇ, ਅਸੀਂ ਕਹਿੰਦੇ ਕੇਸ ਰੱਖ ਲਓ, ਮੈਂ ਕਦੀ ਨਹੀਂ ਕਹਿੰਦਾ ਕੇਸ ਰੱਖ ਲਓ। ਰੱਖੀ ਉਹ ਚੀਜ਼ ਜਾਈਦੀ ਜਿੱਥੇ ਤੁਸਾਂ ਉਦਮ ਕਰਨਾ ਹੈ। ਰੱਖੇ ਤਾਂ ਰੱਬ ਨੇ ਸਨ, ਪਰ ਉਹਨੂੰ ਕੱਟੋ ਨਾ। ਫਿਰ ਬੇਨਤੀ, ਰੱਖ ਲਓ। ਰੱਖ ਲਓ ਦਾ ਮਤਲਬ ਕੀ? ਇਹਦਾ ਮਤਲਬ ਤੂੰ ਕੁਝ ਕਰਨਾ ਹੈ, ਤੂੰ ਕੱਟਣੇ ਬੰਦ ਕਰ ਦੇ, ਰੱਖੇ ਤਾਂ ਰੱਬ ਨੇ ਨੇ। ਭਾਈ ਮਰਦਾਨੇ ਨੂੰ ਕਿਹਾ ਕੇਸ ਨਹੀਂ ਕੱਟਣੇ। ਤੀਸਰੀ ਗੱਲ ਕਹੀ, ਮਰਦਾਨਿਆਂ ਤੇਰੇ ਕੋਲ ਜੋ ਵੀ ਘਰ ਹੋਵੇ, ਆਏ ਹੋਏ ਅਤਿਥੀ ਨੂੰ ਕਦੀ ਖਾਲੀ ਨਹੀਂ ਜਾਣ ਦੇਣਾ। ਪਹਿਲਾਂ ਸੀ ਜੀ, ਅੱਜ ਵੀ ਹੈ ਕਿ ਪ੍ਰਸ਼ਾਦਾ ਜ਼ਰੂਰ ਛਕਾਣਾ ਹੈ। ਇੱਥੋਂ ਫਿਰ ਬਾਬਾ ਜੀ ਜਦੋਂ ਚੱਲਦੇ ਆ।